ਸਤਿ ਸ੍ਰੀ ਅਕਾਲ ਬਾਪੂ ਜੀ, ਕੀ ਨਾਂ ਤੁਹਾਡਾ? ਤੁਹਾਡਾ ਨਾਮ ਕੀ ਆ? ਹੈ ਕੀ? ਗੁਰਮੀਤ ਸਿੰਘ। ਗੁਰਮੀਤ ਸਿੰਘ ਨਾਮ ਦੱਸਦੇ ਆ ਜੀ ਆਪਣਾ। ਲੁਧਿਆਣੇ ਦੁਰਗਾ ਮਾਤਾ ਮੰਦਿਰ ਦੇ ਬਾਹਰ ਪਏ ਸੀ, ਐਦਾਂ ਧੌਣ ਮੁੜੀ ਹੋਈ ਸੀ, ਕੰਧ ਦੇ ਨਾਲ ਲੱਗੀ ਹੋਈ ਸੀ। ਤਿੰਨ ਦਿਨਾਂ ਤੋਂ ਉੱਥੇ ਪਏ ਸੀ, ਤਿੰਨ ਦਿਨਾਂ ਤੋਂ ਬਹੁਤ ਔਖੇ ਸਾਹ ਲੈ ਰਹੇ ਸੀ। ਸਾਨੂੰ ਐ ਸੀ ਵੀ ਸੰਸਥਾ ਤੱਕ ਹੀ ਪਹੁੰਚ ਸਕਦੇ ਬਾਪੂ ਪੂਰੇ ਹੋ ਜਾਣਗੇ, ਇੰਨੀ ਮਾੜੀ ਹਾਲਤ ਸੀ। ਪਰ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਇੱਥੇ ਆ ਕੇ ਬਾਪੂ ਪਹਿਲਾਂ ਤਾਂ ਬਹੁਤ ਜ਼ਿਆਦਾ ਕ੍ਰਿਟੀਕਲ ਸੀਗੇ ਵੈਂਟੀਲੇਟਰ ਤੇ, ਫਿਰ ਹੌਲੀ ਹੌਲੀ ਅੱਜ ਹੋਰ ਕੱਲ੍ਹ ਹੋਰ ਫਰਕ ਪੈਣ ਲੱਗ ਗਿਆ। ਹੁਣ ਮਸ਼ੀਨ ਤੋਂ ਤਾਂ ਲਾਤਾ, ਆਕਸੀਜਨ ਚੱਲਦੀ ਹੈ, ਪਰ ਅੱਗੇ ਨਾਲੋਂ ਬਹੁਤ ਠੀਕ ਆ। ਪਰ ਤੁਸੀਂ ਹਾਂ, ਡਾਕਟਰ ਸਾਹਿਬ ਉਹਨਾਂ ਦਾ ਬਹੁਤ ਧੰਨਵਾਦ ਆ।
ਡਾਕਟਰਾਂ ਨੇ ਟਾਈਮ ਤੇ
ਇਹਨਾਂ ਨੇ ਆ ਕੇ ਡਾਕਟਰ ਕੁਸਮ ਨੇ ਆਉਂਦੇ ਸਾਰ ਹੀ ਐਂਟੂਬੇਟ ਕਰਤਾ, ਡਾਕ- ਕਿਉਂਕਿ ਉਹ ਜਿਹੜੇ ਮਿੰਟ ਸਕਿੰਟ ਹੀ ਹੁੰਦੇ ਆ ਉਸ ਟਾਈਮ, ਜਿਹੜੇ ਪੇਸ਼ੈਂਟ ਨੂੰ ਸੰਭਾਲਣ ਦੇ ਲਈ, ਉਹਦੀ ਜ਼ਿੰਦਗੀ ਨੂੰ ਬਚਾਉਣ ਦੇ ਲਈ ਬਹੁਤ ਜ਼ਿਆਦਾ ਕੀਮਤੀ ਹੁੰਦੇ ਆ। ਜਦੋਂ ਅਸੀਂ ਲੈ ਕੇ ਆਏ ਸੀ, ਐਦਾਂ ਬਾਪੂ ਦੇ ਸਾਹ ਚੱਲਦੇ ਸੀ, ਯਾਨੀ ਕਿ ਖਿੱਚਵੇਂ ਸਾਹ ਲੈ ਰਿਹਾ ਸੀ ਬਹੁਤ ਜ਼ਿਆਦਾ। ਤੇ ਅਸੀਂ ਵੀ ਅੱਠ ਨੌਂ ਸਾਲ ਹੋ ਗਏ, ਐਕਸਪੀਰੀਅੰਸ ਤਾਂ ਬਹੁਤ ਆ, ਮਰੀਜ਼ਾਂ ਦੇ ਵਿੱਚ ਰਹਿੰਦੇ ਆ। ਸਾਨੂੰ ਐ ਸੀ ਵੀ ਬਾਪੂ ਬਚੂਗਾ ਨਹੀਂ, ਪਰ ਇਹਨਾਂ ਨੇ ਐਸੀ ਮਹਾਰਾਜ ਦੀ ਵੀ ਕਿਰਪਾ ਹੋਈ ਤੇ ਡਾਕਟਰਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ, ਆਉਂਦੇ ਸਾਰ ਹੀ ਇਹਨਾਂ ਨੂੰ ਸਹੀ ਸਮੇਂ ਤੇ ਸੰਭਾਲ ਕੇ ਤੇ ਅੱਜ ਬਾਪੂ ਜੀ ਆਉਂਦਿਆਂ ਚ ਆ। ਤੇ ਆਪਣਾ ਨਾਮ ਉਹਨੇ ਦੱਸਿਆ ਪਹਿਲੀ ਵਾਰੀ, ਗੁਰਮੀਤ ਸਿੰਘ। ਅਸੀਂ ਹੁਣ ਪੂਰੀ ਇਹਦਾ ਬਾਪੂ ਦਾ ਨਾਮ ਪਤਾ ਪੁੱਛ ਕੇ ਤੁਹਾਡੇ ਨਾਲ ਵੀ ਸਾਂਝਾ ਕਰਾਂਗੇ ਪੂਰਾ। ਥੋੜਾ ਜਿਹਾ ਹਜੇ ਹੋਰ ਇਹਨਾਂ ਨੂੰ ਰਿਕਵਰ ਹੋ ਲੈਣ ਦੀ, ਆਕਸੀਜਨ ਦੀ ਜਿਹੜੀ ਮਾਤਰਾ ਵਾ ਥੋੜੀ ਜਿਹੀ ਹੋਰ ਘੱਟ ਲੈਣ ਦੀ ਇਹਨਾਂ ਨੂੰ ਜ਼ਰੂਰਤ ਪੈਂਦੀ ਹੈ ਹਜੇ ਆਕਸੀਜਨ ਦੀ, ਫਿਰ ਚੰਗੀ ਤਰ੍ਹਾਂ ਨਾਲ ਗੱਲ ਕਰ ਸਕਣਗੇ। ਤੇ ਇਹ ਆਈਸੀਯੂ ਦੇ ਵਿੱਚ ਸਾਡੇ ਜਿਹੜੇ ਪਰਿਵਾਰ ਦੇ ਮੈਂਬਰ ਦਾਖਲ ਨੇ, ਉਹਨਾਂ ਦੇ ਨਾਲ ਇੱਕ ਕੰਬੋਧ, ਇਹਦੇ ਵੀ ਲੱਤ 'ਚ ਕੀੜੇ ਪਏ ਹੋਏ ਸੀ ਬਾਈ ਦੇ। ਕਮੋਰ ਜੀ ਨੂੰ ਲੁਧਿਆਣੇ ਤੋਂ ਹੀ ਦੁਰਗਾ ਮਾਤਾ ਮੰਦਿਰ ਦੀ ਬੈਕ ਸਾਈਡ ਤੋਂ ਇਕੱਠੇ ਹੀ ਦੋਨੇ ਮਰੀਜ਼ ਲੈ ਕੇ ਆਂਦੇ ਸੀ ਇੱਕੋ ਹੀ ਦਿਨ। ਇਹ ਗੁਰ- ਦੁਰਗਾ ਮਾਤਾ ਮੰਦਿਰ ਦੇ ਬਾਹਰ ਪਏ ਸੀ ਗੇਟ ਤੇ, ਇਹ ਬਾਪੂ ਦੁਰਗਾ ਮਾਤਾ ਮੰਦਿਰ ਦੇ ਪਿੱਛੇ ਪਏ ਸੀ। ਤੇ ਇਹਨਾਂ ਦਾ ਵੀ ਪਰਿਵਾਰ ਲੱਭ ਗਿਆ, ਫੋਨ ਤੇ ਗੱਲ ਹੋ ਗਈ ਹੈ ਸਾਡੀ ਉਹਨਾਂ ਨਾਲ। ਮਤਲਬ ਇਹ ਵੀ ਕਿੰਨੇ ਸਾਲਾਂ ਤੋਂ ਆਪਣਿਆਂ ਤੋਂ ਵਿਛੜੇ ਹੋਏ ਆ। ਪਤਾ ਨਹੀਂ ਜ਼ਿੰਦਗੀ ਇਨਸਾਨ ਦੀ ਅੱਜ ਇੰਨੀ ਸਸਤੀ ਕਿਉਂ ਹੋ ਗਈ ਹੈ, ਕੋਈ ਪੁੱਛਣ ਵਾਲਾ ਨਹੀਂ, ਕੋਈ ਦੇਖਣ ਵਾਲਾ ਨਹੀਂ, ਇਦਾਂ ਹੀ ਗਲ ਸੜ ਕੇ ਮਰ ਜਾਂਦੇ ਨੇ ਲੋਕ, ਕੋਈ ਉਹਨਾਂ ਦੀ ਪਰਵਾਹ ਕਰਨ ਵਾਲਾ ਨਹੀਂ। ਪਰ ਪਤਾ ਨਹੀਂ ਸਾਡੇ ਕੋਈ ਚੰਗੇ ਕਰਮ ਕੀਤੇ ਸੀ ਜਿਹੜੀ ਅਕਾਲ ਪੁਰਖ ਵਾਹਿਗੁਰੂ ਨੇ, ਉਸ ਅੱਲਾ, ਉਸ ਰਾਮ, ਉਸ ਵਾਹਿਗੁਰੂ, ਉਸ ਭਗਵਾਨ ਜੀ ਨੇ ਸਾਡੇ ਤੇ ਕਿਰਪਾ ਕਰਕੇ ਸਾਡੀ ਡਿਊਟੀ ਲਾਈ ਆ। ਸਾਤੋਂ ਇਹ ਸੇਵਾ ਲੈ ਰਹੇ ਨੇ ਸੱਚੇ ਪਾਤਸ਼ਾਹ, ਜਿਹੜੇ ਇੰਨੀ ਮਾੜੀ ਹਾਲਤ 'ਚ, ਇੰਨੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਲੋਕ ਸਾਡੇ ਕੋਲੇ ਪਹੁੰਚਦੇ ਨੇ।
ਹਾਂਜੀ, ਇਹ ਸਾਡੇ ਫਿਜ਼ੀਓਥੈਰੇਪਿਸਟ ਨੇ। ਆਜੋ ਭੈਣੇ, ਅੱਗੇ ਆਓ ਨਵਜੋਤ। ਇਹ ਡਾਕਟਰ ਕੋਮਲ, ਸੌਰੀ, ਡਾਕਟਰ ਅਨਮੋਲ ਜੀ ਤੇ ਡਾਕਟਰ ਨਵਜੋਤ ਕੌਰ, ਇਹ ਦੋਨੋਂ ਫਿਜ਼ੀਓਥੈਰੇਪਿਸਟ ਨੇ ਸਾਡੇ। ਸਾਡੇ ਕੋਲ ਜਿਹੜੇ ਪੇਸ਼ੈਂਟ ਆਉਂਦੇ ਨੇ, ਲੰਬਾ ਟਾਈਮ ਉਹਨਾਂ ਨੇ ਬੈੱਡਾਂ ਦੇ ਉੱਪਰ ਜਾਂ ਸੜਕਾਂ ਦੇ ਉੱਪਰ ਕੱਢਿਆ ਹੁੰਦਾ, ਕਿਸੇ ਦਾ ਚੂਲਾ ਟੁੱਟਿਆ, ਕਿਸੇ ਦੀ ਲੱਤ ਟੁੱਟੀ ਆ, ਕ੍ਰਿਟੀਕਲ ਕੰਡੀਸ਼ਨ 'ਚ ਹੀ ਆਉਂਦੇ ਨੇ। ਉਹਨਾਂ ਨੂੰ ਫਿਜ਼ੀਓਥੈਰੇਪੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ ਤੇ ਉਸ ਲੜੀ ਦੇ ਵਿੱਚ ਇਹ ਦੋਨੋਂ ਮੈਂਬਰ ਸਾਡੇ ਇੱਕ ਮਾਂ-ਬਾਪ ਦੀ ਜਿਵੇਂ ਸੇਵਾ ਕਰਦੇ ਆ ਨਾ ਬੱਚੇ, ਉਸ ਤਰੀਕੇ ਨਾਲ ਬਜ਼ੁਰਗਾਂ ਦੀ ਇਹ ਸੰਭਾਲ ਤੇ ਸੇਵਾ ਕਰਦੇ। ਨਰਸਿੰਗ ਸਟਾਫ ਆ, ਕਰੀਬ ਤੇਈ ਚੌਵੀ ਮੈਂਬਰ ਨਰਸਾਂ ਦਾ, ਭੈਣਾਂ ਦਾ ਸਟਾਫ ਆ ਸਾਡੀਆਂ ਦਾ। ਫਿਰ ਸਫਾਈ ਕਰਮਚਾਰੀ ਆ, ਫਿਰ ਛੇ ਡਾਕਟਰ ਨੇ ਸਾਡੇ ਕੋਲੇ, ਛੋਟੇ ਜਿਹੜੇ ਡਾਕਟਰ ਨੇ, ਫਿਰ ਦੋ ਡਾਕਟਰ ਨੇ ਜਿਹੜੇ ਵੱਡੇ ਨੇ, ਜਿਹੜਾ ਇੱਕ ਐਮ ਐਮ ਡੀ ਮੈਡੀਸਨ ਹੈ ਡਾਕਟਰ ਡਾਕਟਰ ਤੁਸ਼ਾਰ ਅਗਰਵਾਲ ਜੀ, ਤੇ ਇੱਕ ਡਾਈਟੀਸ਼ੀਅਨ ਮੈਡਮ ਨੇ, ਫਿਰ ਇੱਕ ਡਾਕਟਰ ਹੈਗਾ ਸਾਈਕੈਟ੍ਰਿਕ ਡਾਕਟਰ ਜਸਵਿੰਦਰ ਕੌਰ। ਤੇ ਇਹਨਾਂ ਸਾਰੇ ਸਟਾਫ ਦੇ ਕਰਕੇ ਹੀ ਹਸਪੀਟਲ ਚੱਲ ਰਿਹਾ। ਫਿਰ ਹਸਪੀਟਲ ਦੇ ਵਿੱਚ ਜਿਹੜੇ ਸਾਡੇ ਪੇਸ਼ੈਂਟ ਐਡਮਿਟ ਰਹਿੰਦੇ ਆ, ਤੁਸੀਂ ਦੇਖੋ ਇਹ ਸਾਡੇ ਫਸਟ ਫਲੋਰ ਦੇ ਉੱਪਰ ਜਿਹੜੇ ਇੱਥੇ ਥੱਲੇ ਗਰਾਊਂਡ ਫਲੋਰ ਤੇ ਆ ਬਾਪ ਏਕਮ ਸਿੰਘ, ਜੋਗਰਾਜ, ਕੁਲਵੰਤ, ਬੂਟਾ, ਅੰਮ੍ਰਿਤਪਾਲ, ਭੁਪਿੰਦਰ, ਰਿਸ਼ਪਾਲ ਸਿੰਘ, ਸ਼ਿਵਾ, ਲਾਭ ਸਿੰਘ, ਨਿਸ਼ਾ, ਅਨਨੋਨ ਭੈਣ ਧਾਂਦਰੇ ਤੋਂ ਸਤੀਸ਼ ਕੁਮਾਰੀ, ਸਨੀ, ਜੰਗ ਬਹਾਦਰ, ਜੋਗਿੰਦਰ, ਕਿਸ਼ੋਰ, ਬਲਜਿੰਦਰ, ਕੁਲਵਿੰਦਰ, ਮਨਜੀਤ, ਇਹ ਸਾਰੇ ਮੈਂਬਰ ਦਾਖਲ ਨੇ। ਫਿਰ ਆਈਸੀਯੂ ਦੇ ਵਿੱਚ ਨੇ ਬਾਪੂ ਲਾਭ ਸਿੰਘ ਤੇ ਅਨਨੋਨ ਬਾਪੂ ਤੇ ਕਮਾਦੂ। ਫਿਰ ਥਰਡ ਫਲੋਰ ਦੇ ਉੱਪਰ ਆ ਜਿਹੜੇ ਰਜਿੰਦਰ ਸਿੰਘ, ਪ੍ਰਗਟ ਸਿੰਘ, ਲਲਤੂ ਬਾਬਾ, ਮੋਹਨ ਸਿੰਘ, ਚੰਦ ਸਿੰਘ, ਸਾਗਰ ਸਿੰਘ, ਅਮਿਤ, ਸੁਰਿੰਦਰ, ਬੰਟੀ ਤੇ ਗੁਰਪ੍ਰੀਤ ਸਿੰਘ ਤੇ ਰਾਮ ਸੇਵਕ ਬਾਪੂ ਜੀ। ਫਿਰ ਕਿਸ਼ੋਰ ਤੇ ਸਤੀਸ਼ ਕੁਮਾਰੀ ਤੇ ਰਿਸ਼ਪਾਲ ਇਹ ਹਸਪੀਟਲ ਦੇ ਵਿੱਚ ਚੈੱਕਅਪ ਲਈ ਗਏ ਸੀਗੇ। ਫਿਰ ਇੱਧਰ ਸੈਕੰਡ ਫਲੋਰ ਦੇ ਉੱਪਰ ਆ ਕ੍ਰਿਸ਼ਨੋ ਮਾਤਾ। ਇਹ ਸਾਰੇ ਨੰਬਰ ਜਿਹੜੇ ਤੁਸੀਂ ਦੇਖਦੇ ਹੋ ਸ਼ਿਸ਼ੂਪਾਲ ਬਾਪੂ ਤਿੱਕਰ। ਫਿਰ ਆਈ ਦੇ ਛ- ਅੱਖਾਂ ਵਾਲੇ ਸਪੈਸ਼ਲ ਪੇਸ਼ੈਂਟ ਨੇ ਜਿਹੜੇ ਰਾਮ ਕੁਮਾਰ, ਰਾਮ ਕਿਸ਼ਨ ਤੇ ਨਿਰਮਲ। ਸ਼ੂਗਰ ਵਾਲੇ ਪੇਸ਼ੈਂਟ ਆ ਜੀ ਜਿਹੜੇ ਰਮੇਸ਼ ਚੰਦ, ਰਜੇਸ਼ਵਰ, ਕ੍ਰਿਸ਼ਨਾ ਮਾਤਾ, ਜਗਮੋਹਨ ਸਿੰਘ ਤੇ ਨਿਰਮਲ। ਹੁਣ ਇਹਨਾਂ ਮਰੀਜ਼ਾਂ ਦੀ ਇਲਾਜ ਦੀ ਜਿਹੜੀ ਜ਼ਰੂਰਤ ਅੱਗੇ ਅਲੱਗ-ਅਲੱਗ ਹਸਪਤਾਲਾਂ 'ਚ ਜਾ ਕੇ ਕਰਾਉਣੀ ਪੈਂਦੀ ਸੀ ਪੂਰੀ, ਉਹ ਹੁਣ ਇੱਥੇ ਪੂਰੀ ਹੋ ਜਾਂਦੀ ਆ। ਪਰ ਇੱਥੇ ਹਸਪੀਟਲ ਦੀਆਂ ਸਾਡੀਆਂ ਜਿਹੜੀਆਂ ਜ਼ਰੂਰਤਾਂ ਵਾ, ਦਵਾਈਆਂ ਦੀ ਬਹੁਤ ਲੋੜ ਪੈਂਦੀ ਆ, ਦਵਾਈਆਂ ਨਹੀਂ ਪੂਰੀਆਂ ਹੋ ਪਾਉਂਦੀਆਂ। ਜਿਵੇਂ ਹੁਣ ਆਈਸੀਯੂ ਦੇ ਵਿੱਚ ਜਿਹੜੇ ਪੇਸ਼ੈਂਟ ਵੈਂਟੀਲੇਟਰ ਤੇ ਕਰਦੇ ਆ, ਉਹਨਾਂ ਨੂੰ ਵੈਂਟੀਲੇਟਰ ਤੇ ਕਰਨ ਮੌਕੇ ਜਿਹੜੀਆਂ ਪਾਈਪਾਂ ਵਗੈਰਾ ਸਾਰਾ ਸਮਾਨ ਹੁੰਦਾ, ਉਹ ਬਹੁਤ ਕੋਸਟਲੀ ਆਉਂਦਾ, ਉਹ ਕਿੱਟਾਂ ਦੀ ਲੋੜ ਪੈਂਦੀ ਆ ਸਾਨੂੰ। ਆਕਸੀਜਨ ਦਾ ਸਿਲੰਡਰ ਸਾਨੂੰ ਮਤਲਬ ਹਰ ਰੋਜ਼ ਕਰੀਬ ਸੱਤ ਅੱਠ ਸਿਲੰਡਰ ਆਕਸੀਜਨ ਦੇ ਲੱਗ ਜਾਂਦੇ ਆ, ਉਹਨਾਂ ਦੀ ਲੋੜ ਪੈਂਦੀ ਆ, ਆਕਸੀਜਨ ਸਿਲੰਡਰ ਚਾਹੀਦੇ ਹੁੰਦੇ ਆ। ਫਿਰ ਜਿੰਨਾ ਅੰਦਰ ਪੇਸ਼ੈਂਟ ਨੇ ਉਹਨਾਂ ਦੇ ਬੈੱਡਾਂ ਦੇ ਉੱਪਰ ਬੈੱਡ ਸ਼ੀਟਾਂ ਜਾਂ ਮਤਲਬ ਡਾਈਪਰ ਸ਼ੀਟਾਂ, ਡਾਈਪਰਸ, ਹੋਰ ਬਹੁਤ ਸਾਰਾ ਪੱਟੀਆਂ ਦਾ ਸਮਾਨ ਆ। ਫਿਰ ਇਸੇ ਤਰ੍ਹਾਂ ਹੀ ਮੈਡੀਸਨ ਦੇ ਵਿੱਚ ਜਾਂ ਗਲੂਕੋਜ਼ ਦੇ ਜਿਹੜੀਆਂ ਇੰਜੈਕਸ਼ਨਾਂ ਦੇ ਵਿੱਚ ਬਹੁਤ ਜਾਣੀ ਕਿ ਮੇਜਰ ਜਿਹੜਾ ਇਲਾਜ ਦਾ ਖਰਚਾ ਵਾ, ਉਹ ਕਿਤੇ ਨਾ ਕਿਤੇ ਸਾਡਾ ਸਮੱਸਿਆ ਦੇ ਵਿੱਚ ਆ। ਸਮਾਨ ਪੂਰਾ ਨਹੀਂ ਹੁੰਦਾ, ਦਵਾਈਆਂ ਪੂਰੀਆਂ ਨਹੀਂ ਹੁੰਦੀਆਂ, ਤੇ ਉਹਦੇ ਲਈ ਤੁਸੀਂ ਸਾਡਾ ਸਾਥ ਜ਼ਰੂਰ ਦਿਓ। ਸਾਤੋਂ ਲਿਸਟਾਂ ਲੈ ਲਓ ਦਵਾਈਆਂ ਦੀਆਂ, ਦਵਾਈਆਂ ਪਹੁੰਚਦੀਆਂ ਕਰ ਦਿਓ, ਪੱਟੀਆਂ ਦਾ ਸਮਾਨ, ਡਾਈਪਰ ਲੈ ਕੇ ਦੇ ਸਕਦੇ ਹੋ, ਡਾਈਪਰਾਂ ਦੀ ਜ਼ਰੂਰਤ ਆ, ਗਲਵਜ਼ ਚਾਹੀਦੇ ਆ, ਮਾਸਕ ਚਾਹੀਦੇ ਆ, ਤੇ ਇਹ ਸਾਰਾ ਸਮਾਨ ਆ ਜਿਹੜਾ ਉਹ ਕਿਤੇ ਨਾ ਕਿਤੇ ਦਿੱਕਤ ਦੇ ਵਿੱਚ ਆ। ਅਸੀਂ ਸਾਡਾ ਹਸਪੀਟਲ ਚਲਾਉਣ ਦੇ ਵਿੱਚ ਸਾਨੂੰ ਸਮੱਸਿਆ ਆ ਰਹੀ ਆ। ਫਿਰ ਸਾਨੂੰ ਅੰਦਰ ਫਾਰਮਾਸਿਸਟ ਰੱਖੇ ਹੋਏ ਆ ਵੀਰ, ਜਿਹੜੇ ਦਵਾਈਆਂ ਦੀ ਰਿਕੁਆਇਰਮੈਂਟ ਨੂੰ ਪੂਰਾ ਕਰਦੇ ਆ, ਉੱਥੇ ਫਿਰ ਦਵਾਈ ਨਹੀਂ ਪੂਰੀ ਹੋ ਪਾਉਂਦੀ ਗੀ, ਜਿਹਦੇ ਕਰਕੇ ਕਈ ਵਾਰੀ ਪੇਸ਼ੈਂਟ ਸਫਰ ਕਰਦੇ ਨੇ। ਹੁਣ ਸਾਡੇ ਅੱਜ ਸੁਪਨਿਆਂ ਦੇ ਘਰ ਦੇ ਇਸ ਹਸਪਤਾਲ ਦੀ ਆਪਾਂ ਦੇਖੋ, ਅਸੀਂ ਆਪਣੇ ਵੱਲੋਂ ਸੌ ਪਰਸੈਂਟ ਕੋਸ਼ਿਸ਼ ਕਰੀ ਹੋਈ ਹੈ, ਸਫਾਈ ਵੱਲੋਂ, ਕਲੀਨਿੰਗ ਵੱਲੋਂ, ਹਰ ਤਰੀਕੇ ਨਾਲ ਪੇਸ਼ੈਂਟ ਦਾ ਪੂਰਾ ਖਿਆਲ, ਇੱਕ ਚੰਗੇ ਵੱਡੇ ਹਸਪਤਾਲਾਂ ਦੇ ਬਰਾਬਰ ਦਾ ਸਾਰਾ ਕੁਝ ਅਸੀਂ ਇੱਥੇ ਪ੍ਰੋਵਾਈਡ ਕਰਵਾ ਰਹੇ ਹਾਂ। ਗੁਰੂ ਦੀ ਕਿਰਪਾ, ਅੱਜ ਤੱਕ ਇੱਕ ਰੁਪਏ ਦਾ ਵੀ ਬਿੱਲ, ਇੱਕ ਰੁਪਏ ਦੀ ਵੀ ਪਰਚੀ ਕਿਸੇ ਦੀ ਵੀ, ਕਿਉਂਕਿ ਸਾਡੇ ਕੋਲ ਤਾਂ ਵੈਸੇ ਹੁੰਦੇ ਹੀ ਉਹ ਲੋਕ ਆ ਜਿਨ੍ਹਾਂ ਦੇ ਕੋਲੇ ਪਿੱਛੇ ਕੋਈ ਪੈਸੇ ਦੇਣ ਵਾਲਾ ਹੀ ਹੈ ਨਹੀਂ, ਜਿਨ੍ਹਾਂ ਦੇ ਕੋਲੇ ਕੋਈ ਇਹ ਕਹਿਣ ਵਾਲਾ ਹੀ ਹੈ ਨਹੀਂ ਕੋਈ ਵੀ ਜੇ ਵੀ ਮੈਂ ਬਿੱਲ ਦੇ ਦੂੰਗਾ, ਤੇ ਸਾਡੇ ਕੋਲੇ ਉਹ ਸਾਰੇ ਜ਼ਿਆਦਾਤਰ ਉੱਦਾਂ ਦੇ ਪੇਸ਼ੈਂਟ ਹੀ ਆਉਂਦੇ ਨੇ। ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਚੰਗੇ ਡਾ- ਇਹ ਡਾਕਟਰ ਤੁਸ਼ਾਰ ਅਗਰਵਾਲ ਜੀ ਨੇ, ਐਮਡੀ ਮੈਡੀਸਨ ਨੇ। ਜਿਸ ਦਿਨ ਦੇ ਡਾਕਟਰ ਸਾਡੇ ਹਸਪੀਟਲ 'ਚ ਆਏ ਨੇ, ਸਾਨੂੰ ਜਿਹੜਾ ਪੇਸ਼ੈਂਟ ਅਲੱਗ-ਅਲੱਗ ਹਸਪਤਾਲਾਂ 'ਚ ਭੇਜਣਾ ਪੈਂਦਾ ਸੀ, ਉਹ ਉਸੇ ਦਿਨ ਤੋਂ ਹੀ ਖਤਮ ਹੋ ਗਿਆ। ਪਰ ਸਾਡੇ ਕੋਲੇ ਮਸ਼ੀਨਾਂ ਨਹੀਂ ਸੀ, ਫਿਰ ਜਦੋਂ ਜ਼ਿਆਦਾ ਸੀਰੀਅਸ ਹੋ ਜਾਂਦਾ ਸੀ ਪੇਸ਼ੈਂਟ, ਫਿਰ ਸਾਨੂੰ ਭੇਜਣਾ ਪੈਂਦਾ ਸੀ ਵੈਂਟੀਲੇਸ਼ਨ ਵਾਸਤੇ, ਵੈਂਟੀਲੇਟਰ ਵਾਸਤੇ ਜਾਂ ਹੋਰ। ਫਿਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਵੈਂਟੀਲੇਟਰ ਮਸ਼ੀਨਾਂ ਦੋ ਤੇ ਛੋਟਾ ਜਿਹਾ ਆਈਸੀਯੂ ਬਣਾ ਲਿਆ ਸੀ ਅੱਠ ਬੈੱਡ ਦਾ। ਹੁਣ ਸਾਡੇ ਜਿਹੜੇ ਪੇਸ਼ੈਂਟ ਵੈਂਟੀਲੇਟਰ ਤੇ ਜਾਂਦੇ ਨੇ, ਉਹ ਵੀ ਡਾਕਟਰ ਸਾਹਿਬ ਦੀ ਟੀਮ ਸਾਰੀ ਇਹੀ ਕਰਦੇ ਨੇ ਉਹਨਾਂ ਨੂੰ ਕਵਰ। ਸਾਨੂੰ ਹੁਣ ਇੱਥੇ ਜ਼ਰੂਰਤਾਂ ਵਾ ਜਿਹੜੀਆਂ, ਅਸੀਂ ਚਾਹੁੰਦੇ ਹਾਂ ਹਸਪੀਟਲ ਨੂੰ ਥੋੜਾ ਹੋਰ ਵੱਡਾ ਕੀਤਾ ਜਾਵੇ। ਹਸਪੀਟਲ ਛੋਟਾ ਵਾ, ਪੇਸ਼ੈਂਟ ਜਦੋਂ ਭਰ ਜਾਂਦੇ ਆ, ਆ ਵਿਚਾਲੜੀ ਲਾਈਨ ਆ ਜਿਹੜੀ ਇਹ ਜ਼ਬਰਦਸਤੀ ਲਾਉਣੀ ਪੈਂਦੀ ਆ, ਪਰ ਪੇਸ਼ੈਂਟ ਦੀ ਜ਼ਰੂਰਤ ਨੂੰ ਦੇਖਦੇ ਆ ਇੱਥੇ ਤੱਕਰ ਫੁੱਲ ਹੋ ਜਾਂਦਾ ਹਸਪੀਟਲ। ਉੱਪਰਲਾ ਫਲੋਰ ਵੀ ਭਰਿਆ ਹੋਇਆ ਪੂਰਾ, ਉੱਥੇ ਵੀ ਪੇਸ਼ੈਂਟ ਆ ਸਾਰੇ, ਉਸ ਤੋਂ ਉੱਪਰ ਥਰਡ ਫਲੋਰ ਦੇ ਉੱਪਰ ਵੀ ਪੇਸ਼ੈਂਟ ਨੇ। ਹੁਣ ਪੇਸ਼ੈਂਟ ਨੂੰ ਚਾਹੀਦੀਆਂ ਅਲੱਗ-ਅਲੱਗ ਵਾਰਡ 'ਚ, ਟੀਬੀ ਵਾਲਾ ਪੇਸ਼ੈਂਟ ਆ ਜਾਂਦਾ ਜਾਂ ਕੋਈ ਇਦਾਂ ਦਾ ਕੋਈ ਪੇਸ਼ੈਂਟ ਆ ਜਾਂਦਾ ਜਿਹਦੇ ਤੋਂ ਦੂਜਿਆਂ ਨੂੰ ਬਿਮਾਰੀ ਲੱਗਣ ਦੇ ਚਾਂਸਸ ਹੁੰਦੇ ਆ। ਸਾਡੇ ਕੋਲੇ ਇਹੀ ਦੋ ਹੀ ਵਾਰਡ ਆ, ਇੱਥੇ ਹੀ ਵਿੱਚੇ ਹੀ ਰੱਖਣਾ ਪੈਂਦਾ। ਫਿਰ ਵੱਡੇ ਜ਼ਖਮਾਂ ਵਾਲੇ ਪੇਸ਼ੈਂਟ ਨੇ, ਜਿਨ੍ਹਾਂ ਦੇ ਕੋਈ ਲੱਤ ਤੇ ਜ਼ਖਮ ਆ ਵੱਡਾ, ਕੋਈ ਕਿਸੇ ਦੇ ਹੱਥ ਤੇ ਆ, ਕਿਸੇ ਦੇ ਮੂੰਹ ਤੇ ਆ, ਫਿਰ ਉਹਨਾਂ ਨੂੰ ਵੀ ਇੱਥੇ ਵਿੱਚ ਹੀ ਸਾਰਿਆਂ ਦੇ ਇਨਫੈਕਸ਼ਨ ਦੇ ਵਿੱਚ ਰੱਖਣਾ ਪੈਂਦਾ। ਮੰਨ ਲਓ ਸਾਡੀ ਇੱਕ ਜ਼ਰੂਰਤ ਆ ਜਿਹੜੀ ਹਸਪੀਟਲ ਬਣਾਉਣ ਦੀ, ਬਿਲਡਿੰਗ ਅਸੀਂ ਸ਼ੁਰੂ ਕਰਨਾ ਚਾਹੁੰਦੇ ਆ, ਪਰ ਸਾਡੀ ਹਿੰਮਤ ਨਹੀਂ ਪੈ ਰਹੀ, ਕਿਉਂਕਿ ਜਿਹੜੀ ਪਿਛਲੇ ਤਿੰਨ ਸਾਲ ਤੋਂ ਬਿਲਡਿੰਗ ਦਾ ਕੰਮ ਚੱਲਦਾ ਸੀ, ਹਜੇ ਤੱਕ ਉਹੀ ਨਹੀਂ ਪੂਰਾ ਹੋਇਆ। ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਹੌਲੀ ਹੌਲੀ ਕੋਈ ਵਾਹਿਗੁਰੂ ਕਿਰਪਾ ਕਰਨ, ਕੋਈ ਉਸ ਤਰ੍ਹਾਂ ਦੇ ਵੀਰ ਭਰਾ ਜਿਹੜੇ ਬਿਲਡਿੰਗ ਬਣਾਉਣ ਦੀ ਜ਼ਿੰਮੇਵਾਰੀ ਦੇ ਵਿੱਚ ਥੋੜਾ ਬਹੁਤਾ ਸਾਡਾ ਸਾਥ ਦੇਣ। ਬਾਕੀ ਅੱਜ ਡਾਕਟਰ ਤੁਸ਼ਾਰ ਜੀ ਨਾਲ ਵੀ ਆਪਾਂ ਗੱਲ, ਡਾਕਟਰ ਸਾਹਿਬ, ਕਿੱਦਾਂ ਹੈਗਾ ਪੇਸ਼ੈਂਟ ਆਪਣੇ ਹੁਣ ਅੰਦਰ?
ਵਧੀਆ ਚੱਲਦਾ ਪਿਆ ਜੀ ਥੋੜ੍ਹਾ ਇਲਾਜ।
ਠੀਕ ਚੱਲ ਰਿਹਾ ਜੀ। ਜਿਵੇਂ ਆਪਾਂ ਪੇਸ਼ੈਂਟ ਕੋਈ ਐਮਰਜੈਂਸੀ ਆ ਜਾਂਦੀ ਸੀ ਅੱਗੇ ਆਪਾਂ ਅਲੱਗ-ਅਲੱਗ ਹਸਪਤਾਲਾਂ 'ਚ ਭੇਜਦੇ ਸੀ।
ਹਾਂ, ਅੱਗੇ ਆਪਾਂ ਨੂੰ ਥੋੜ੍ਹੀ ਜਿਹੀ ਵੀ ਕੋਈ ਐਮਰਜੈਂਸੀ ਹੁੰਦੀ ਸੀ, ਬਾਹਰ ਭੇਜਣਾ ਪੈਂਦਾ ਸੀਗਾ, ਫਿਰ ਉੱਥੇ ਕਿੰਨੇ ਦਿਨ ਲਾ ਕੇ ਆ ਰਹੇ, ਉਸ ਹਿਸਾਬ ਨਾਲ ਖਰਚਾ ਪੈਂਦਾ ਸੀ।
ਹੂੰ
ਹੁਣ ਆਪਾਂ ਸਾਰੇ ਪੇਸ਼ੈਂਟ ਆਪਾਂ ਆਪਣੇ ਆਈ ਸੀ ਯੂ 'ਚ ਟਰੀਟ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇੱਥੇ ਹੀ ਹੋ ਜਾਂਦੀ ਉਹਨਾਂ ਦੀ ਟ੍ਰੀਟਮੈਂਟ
ਅੰਟਿਲ ਐਂਡ ਅਨਲੈਸ ਕੋਈ ਬਹੁਤ ਵੱਡਾ ਕੇਸ ਹੋਵੇ, ਜਿਹੜਾ ਕਿ ਜਿਹਦੀ ਮਸ਼ੀਨ ਆਪਣੇ ਕੋਲ ਨਾ ਹੋਵੇ ਜਾਂ ਕੋਈ, ਉਸ ਹਿਸਾਬ ਨਾਲ ਆਪਾਂ ਨੂੰ ਬਾਹਰ, ਜਿਵੇਂ ਐਂਜੀਓ ਐਂਜੀਓਗ੍ਰਾਫੀ ਹੋ ਗਿਆ, ਐਂਜੀਓਪਲਾਸਟੀ ਹੋ ਗਿਆ, ਜਾਂ ਕਿਸੇ ਸਰਜਰੀ ਕਰਾਉਣੀ ਹੁੰਦੀ ਹੈ, ਉਹਦੇ ਲਈ ਓ ਟੀ ਹਲੇ ਆਪਣੇ ਕੋਲ ਹੈ ਨਹੀਂ, ਉਹ ਆਪਣੇ ਉਹ ਆਪਾਂ ਨੂੰ ਫਿਰ ਬਾਹਰ ਭੇਜਣਾ ਪੈਂਦਾ।
ਜੀ। ਆਪਰੇਸ਼ਨ ਥੀਏਟਰ ਹੈ ਨਹੀਂ, ਬਾਹਰ ਭੇਜਣਾ। ਸਾਡੇ ਕੋਲੇ ਹੁਣ ਦੇਖੋ ਜੇ ਆਪਰੇਸ਼ਨ ਥੀਏਟਰ ਵਾਸਤੇ ਓਟੀ ਦੀ ਲੋੜ ਆ, ਫਿਰ ਡਾਇਲਸਿਸ ਯੂਨਿਟ ਦੀ ਲੋੜ ਆ। ਹੁਣ ਸਾਡੇ ਕੋਲੇ ਡਾਇਲਸਿਸ ਯੂਨਿਟ ਵਾਸਤੇ ਦੋ ਤਿੰਨ ਭੈਣਾਂ ਭਰਾਵਾਂ ਨੇ ਮਸ਼ੀਨਾਂ ਦਾ ਸਾਨੂੰ ਕਿਹਾ ਹੋਇਆ ਵਾ, ਤਿੰਨ ਮਸ਼ੀਨਾਂ ਯੂਨਿਟ ਯਾਨੀ ਕਿ ਡਾਇਲਸਿਸ ਵਾਲੀਆਂ, ਉਹ ਸਾਡੇ ਕੋਲੇ ਭੈਣਾਂ ਭਰਾਵਾਂ ਨੇ ਕਿਹਾ ਹੋਇਆ ਵੀ ਸਾਨੂੰ ਦੱਸੋ ਅਸੀਂ ਲਗਵਾ ਦਾਂਗੇ। ਇੱਕ ਵੀਰ ਜੀ ਹੁਣਾਂ ਨੇ ਤਾਂ ਸਾਨੂੰ ਮੰਨ ਲਓ ਸੇਵਾ ਵੀ ਦਿੱਤੀ ਹੋਈ ਆ ਵੀ ਤੁਸੀਂ ਯੂਨਿਟ ਲਵਾ ਲਓ ਡਾਇਲਸਿਸ ਵਾਲੀ, ਪਰ ਸਾਡੇ ਕੋਲੇ ਜਗ੍ਹਾ ਹੈ ਨਹੀਂ। ਉਹਦੇ ਵਾਸਤੇ ਇੱਕ ਅਲੱਗ ਪੂਰਾ ਯੂਨਿਟ ਚਾਹੀਦਾ, ਉਹਦੇ ਵਾਸਤੇ ਪੂਰੇ ਡਾਕਟਰ ਚਾਹੀਦੇ ਨੇ। ਇੱਕ ਨੈਫਰੋਲੋਜੀ ਦਾ ਡਾਕਟਰ ਚਾਹੀਦਾ ਜੀ ਤੇ ਇੱਕ
ਨੈਫਰੋਲੋਜਿਸਟ ਨੈਫਰੋਲੋਜਿਸਟ ਮੇਨ ਅਗਰ ਚਾਹੀਦਾ ਤਾਂ ਯੂਰੋਲੋਜਿਸਟ ਦਾ ਲੋੜ ਪੈ ਸਕਦੀ ਹੈ, ਵੈਸੇ ਨੈਫਰੋਲੋਜਿਸਟ ਹੀ।
ਯੂਰੋਲੋਜਿਸਟ ਦੀ, ਨੈਫਰੋਲੋਜਿਸਟ ਨਾਲ ਚੱਲ ਜਾਂਦਾ।
ਬਾਕੀ ਲੈਬ ਟੈਕ ਉਹਦੇ ਟੈਕਨੀਸ਼ੀਅਨ ਡਾਇਲਸਿਸ ਅਲੱਗ ਹੁੰਦੇ।
ਟੈਕਨੀਸ਼ੀਅਨ ਅਲੱਗ ਨੇ, ਸਟਾਫ ਸਾਰਾ ਅਲੱਗ ਤੋਂ ਲੈਣਾ ਪੈਣਾ, ਫਿਰ ਉਹਦੇ ਵਾਸਤੇ ਅਲੱਗ ਤੋਂ ਇੱਕ ਐਡੀ ਵੱਡੀ ਮੰਨ ਲਓ ਜਿੰਨਾ ਕਿ ਸਾਡਾ ਇਹ ਹਸਪੀਟਲ ਆ, ਐਡੀ ਕੁ ਯੂਨਿਟ ਤਾਂ ਲੱਗੂਗੀ ਜਿਹਦੇ ਵਿੱਚ ਘੱਟੋ ਘੱਟ ਦਸ ਤੋਂ ਬਾਰਾਂ ਮਸ਼ੀਨਾਂ ਲੱਗਣ ਤੇ ਜਿਹਦੇ ਵਿੱਚ ਬਹੁਤ ਸਾਰੇ ਲੋਕ ਸਫ਼ਰ ਕਰਦੇ ਨੇ। ਸਾਡੇ ਕੋਲੇ ਖੁਦ ਆਪਣੇ ਕੋਲੇ ਪੇਸ਼ੈਂਟ ਆ ਕ੍ਰਿਸ਼ੋਰ, ਜਿਹਨੂੰ ਅਸੀਂ ਹਰ ਤਿੰਨ ਦਿਨਾਂ ਬਾਅਦ ਡਾਇਲਸਿਸ ਕਰਾਉਣ ਲਈ ਲੈ ਕੇ ਜਾਂਦੇ ਨੇ ਅਲੱਗ-ਅਲੱਗ ਹਸਪੀਟਲਾਂ 'ਚ, ਤੇ ਬਹੁਤ ਸਾਰੇ ਲੋਕ ਸਾਡੇ ਤੱਕ ਅਪਰੋਚ ਕਰਦੇ ਨੇ, ਪਰ ਡਾਇਲਸਿਸ ਦਾ ਖਰਚਾ ਬਹੁਤ ਪੈ ਜਾਂਦਾ ਵਾ। ਡਾਇਲਸਿਸ ਇੱਦਾਂ ਕਰਵਾਉਣੀ ਪੇਸ਼ੈਂਟ ਦੀ ਕੋਈ ਹੱਲ ਵੀ ਨਹੀਂ, ਫਿਰ ਸਾਲ ਸਾਲ, ਦੋ ਦੋ ਸਾਲ, ਤਿੰਨ ਤਿੰਨ ਸਾਲ, ਕਈ ਬੰਦੇ ਨੂੰ ਤਾਂ ਕਈ ਕਈ ਸਾਲ ਨਿਕਲ ਗਏ ਇੱਦਾਂ ਹੀ ਡਾਇਲਸਿਸ ਕਰਾ ਕੇ ਜ਼ਿੰਦਗੀ ਬਤੀਤ ਕਰਦੇ ਨੇ ਉਹ। ਤੇ ਉਹਦੀ ਜ਼ਰੂਰਤ ਆ, ਪਰ ਸਾਡੇ ਕੋਲ ਸਪੇਸ ਦੀ ਘਾਟ ਹੋਣ ਕਰਕੇ ਅਸੀਂ ਉਹ ਯੂਨਿਟ ਵੀ ਨਹੀਂ ਲਾ ਪਾ ਰਹੇ। ਪਰ ਇੱਕ ਨਾ ਇੱਕ ਦਿਨ ਜ਼ਰੂਰ ਕਿਰਪਾ ਕਰੂਗੇ ਵਾਹਿਗੁਰੂ ਸੱਚੇ ਪਾਤਸ਼ਾਹ। ਪਰ ਧੰਨਵਾਦ ਆ ਸਾਡੇ ਡਾਕਟਰ ਸਾਹਿਬਾਨਾਂ ਦਾ, ਇਹ ਐਨ ਐਸ ਮੈਡਮ ਨੇ, ਸਫਾਈ ਦਾ ਸਾਡਾ ਜਿਹੜਾ ਭੈਣ ਇੱਥੇ ਸਾਰਾ ਜੀ ਡੀ ਏ ਸਟਾਫ ਸਫਾਈ ਦੇ ਇਹ ਓਨਰ ਨੇ, ਇਹਨਾਂ ਦਾ ਹੀ ਸਾਰਾ ਸਟਾਫ ਇੱਥੇ ਕੰਮ ਕਰਦਾ, ਇਹ ਵੀ ਬਹੁਤ। ਫਿਰ ਸਾਡਾ ਨਰਸਿੰਗ ਸਟਾਫ, ਸਾਡੇ ਜੂਨੀਅਰ ਡਾਕਟਰ ਨੇ ਡਾਕਟਰ ਕੁਸਮ ਭੈਣ ਤੇ ਡਾਕਟਰ ਰਜਤ ਬੀ ਐਮ ਐਸ ਨੇ, ਫਿਰ ਸਾਡੇ ਡਾਈਟੀਸ਼ੀਅਨ ਡਾਕਟਰ ਨੇ ਭੈਣ ਜੀ, ਭੈਣ ਜੀ ਦਾ ਵੀ ਬਹੁਤ ਸ਼ੁਕਰੀਆ। ਸਾਰੇ ਪੇਸ਼ੈਂਟ ਦੀ ਟੀ ਮੰਨ ਲਓ ਡਾਈਟ ਦਾ, ਉਹਨਾਂ ਨੂੰ ਮਿਲਟਸ ਦੇਣੇ ਆ ਜਾਂ ਉਹਨਾਂ ਨੂੰ ਕਿਹੜੀ ਕਿਹੜਾ ਫੂਡ ਦੇਣਾ, ਹਾਈਜੀਨ ਕਿਹੜਾ, ਉਹਨਾਂ ਨੂੰ ਪ੍ਰੋਟੀਨ, ਹਾਈ ਪ੍ਰੋਟੀਨ ਡਾਈਟ ਦੇਣੀ ਆ, ਸਾਰੇ ਤਰੀਕਿਆਂ ਦੇ ਨਾਲ ਇਹ ਸਾਡੇ ਭੈਣ ਡਾਕਟਰ ਨੇ ਜਿਹੜੇ ਡਾਈਟੀਸ਼ੀਅਨ, ਇਹ ਵੀ ਧਿਆਨ ਰੱਖਦੇ ਨੇ। ਫਿਰ ਡਾਕਟਰ ਜਸਵਿੰਦਰ ਕੌਰ ਨੇ ਸਾਡੇ ਮੰਨ ਲਓ ਸਾਈਕੈਟ੍ਰਿਕ ਡਾਕਟਰ ਨੇ, ਜਿਹੜੇ ਦਿਮਾਗੀ ਪੇਸ਼ੈਂਟ ਹੁੰਦੇ ਨੇ ਉਹਨਾਂ ਦਾ ਟਰੀਟਮੈਂਟ ਕਰਦੇ ਨੇ, ਉਹ ਆਪਣੇ ਵੱਲੋਂ ਫਰਜ਼ ਨਿਭਾਉਂਦੇ ਨੇ। ਆਪਣੇ ਕੋਲ ਡਾਕਟਰ ਬੀਐਮਐਸ ਜੂਨੀਅਰ ਕਿੰਨੇ ਡਾਕਟਰ ਨੇ ਸਰ?
ਪੰਜ।
ਪੰਜ ਡਾਕਟਰ ਨੇ, ਪੰਜ ਡਾਕਟਰ ਸਾਡੇ ਕੋਲ ਛੋਟੇ ਬੀਐਮਐਸ ਡਾਕਟਰ ਨੇ, ਤੇ ਫਿਰ doctor M D medicine doctor Tushar Agarwal ji ਨੇ, ਫਿਰ ਸਾਡੇ ਕੋਲੇ ਡਾਕਟਰ ਜਸਵਿੰਦਰ ਕੌਰ ਨੇ, ਸਾਈਕੈਟ੍ਰਿਕ ਡਾਕਟਰ ਨੇ, ਡਾਈਟੀਸ਼ੀਅਨ ਮੈਡਮ ਨੇ। ਇਹਨਾਂ ਸਾਰਿਆਂ ਦਾ ਬਹੁਤ ਸ਼ੁਕਰੀਆ ਜਿਹੜੇ ਦਿਨ ਰਾਤ ਸਾਡੇ ਨਾਲ ਆਪਣੀਆਂ ਆਪਣੀਆਂ ਡਿਊਟੀਆਂ ਨਿਭਾਉਂਦੇ ਨੇ, ਆਪਣੇ ਆਪਣਾ ਫਰਜ਼ ਨਿਭਾਉਂਦੇ ਨੇ। ਤੇ ਪ੍ਰਤਿਭਾ ਸ਼ਰਮਾ ਭੈਣ ਡਾਈਟੀਸ਼ੀਅਨ ਡਾਕਟਰ ਜਿਹੜੇ ਸਾਡੇ ਇੱਥੇ ਸਾਡੇ ਨਾਲ ਸੇਵਾ ਕਰਾਉਂਦੇ ਨੇ।
ਤੇ ਇਦਾਂ ਹੀ ਪੇਸ਼ੈਂਟ ਵੀ ਸਾਡੇ ਕੋਲੇ ਬਹੁਤ ਕ੍ਰਿਟੀਕਲ ਆਉਂਦੇ ਨੇ। ਜਿਵੇਂ ਹੁਣ ਇਹ ਬੱਚੇ ਨੂੰ ਲੈ ਕੇ ਆਏ ਸੀਗੇ, ਬੱਚੇ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਮੂੰਹ ਦੇ ਵਿੱਚ ਕੀੜੇ ਪਏ ਹੋਏ ਸੀ ਬੱਚੇ ਦੇ। ਤੇ ਬੱਚੇ ਨੂੰ ਮਤਲਬ ਤਿੰਨ ਭੈ- ਭਰਾ ਨੇ, ਤਿੰਨੇ ਹੀ ਡਿਸੇਬਲ ਨੇ, ਗਰੀਬ ਪਰਿਵਾਰ ਆ, ਤੇ ਮੂੰਹ ਦੇ ਅੰਦਰਲੇ ਪਾਸਿਓਂ ਕੀੜੇ ਨਿਕਲਦੇ ਸੀ ਜਦੋਂ ਸਾਡੇ ਕੋਲੇ ਮਾਂ-ਬਾਪ ਇੱਥੇ ਲੈ ਕੇ ਆਏ। ਬਾਪੂ ਜੋਗਰਾਜ ਸਿੰਘ ਜੀ ਛੱਤੀਸਗੜ੍ਹ ਤੋਂ ਸਾਡੇ ਕੋਲ ਆਏ ਸੀ ਅੱਜ ਤੋਂ ਚਾਰ ਸਾਲ ਪਹਿਲਾਂ, ਸਾਡੇ ਨਾਲ ਸੇਵਾ ਵੀ ਕਰਾਉਂਦੇ ਨੇ, ਸੇਵਾਦਾਰ ਵੀ ਨੇ। ਪਰ ਇਹਨਾਂ ਨੂੰ ਚੈਸਟ ਦੀ ਪ੍ਰੋਬਲਮ ਹੈ, ਇਹਨਾਂ ਦਾ ਲੰਗਸ ਹੈ ਜਿਹੜਾ ਪੂਰਾ ਅੰਦਰੋਂ ਖਰਾਬ ਹੋਇਆ ਹੋਇਆ, ਟੀਬੀ ਹੋਈ ਹੋਈ ਸੀ, ਉਹਦੇ ਕਰਕੇ ਇਹਨਾਂ ਨੂੰ ਹਰ ਤੀਜੇ ਚੌਥੇ ਮਹੀਨੇ ਮਤਲਬ ਇਹ ਸਮੱਸਿਆ ਵੱਧ ਜਾਂਦੀ ਹੈ। ਫਿਰ ਹਸਪੀਟਲ 'ਚ ਹੀ ਕਈ ਕਈ ਮਹੀਨੇ ਨਿਕਲ ਜਾਂਦੇ ਹਨ। ਪਹਿਲਾਂ ਵੀ ਕਰੀਬ ਇੱਕ ਮਹੀਨਾ ਵੀਹ ਦਿਨ ਲਗਭਗ ਹਸਪੀਟਲ 'ਚ ਲਾ ਕੇ ਗਏ ਸੀ, ਹੁਣ ਫੇਰ ਹਸਪੀਟਲ 'ਚ ਐਡਮਿਟ ਨੇ। ਸਾਡੇ ਅੰਦਰ ਜਿਹੜੇ ਪਰਿਵਾਰ ਦੇ ਮੈਂਬਰ ਨੇ ਅੰਦਰ, ਮੰਨ ਲਓ ਸੱਤ ਸੌ ਮੈਂਬਰਾਂ ਦਾ ਪਰਿਵਾਰ ਆ, ਉਹਦੇ ਵਿੱਚੋਂ ਕਰੀਬ ਦੋ ਸੌ ਮੈਂਬਰ ਤਾਂ ਕ੍ਰਿਟੀਕਲ ਪੇਸ਼ੈਂਟ ਨੇ ਸਾਡੇ ਕੋਲੇ, ਜਿਹੜੇ ਕਿਸੇ ਵੱਡੀਆਂ ਸਮੱਸਿਆਵਾਂ ਦੇ ਕਾਰਨ ਉਹਨਾਂ ਦਾ ਲੰਬਾ ਸਮਾਂ ਹਸਪਤਾਲਾਂ 'ਚ ਹੀ ਗੁਜ਼ਰਦਾ ਵਾ ਜ਼ਿਆਦਾਤਰ। ਫਿਰ ਬਾਕੀ ਜਿਹੜੇ ਮੈਂਬਰ ਨੇ, ਜੇ ਆਪਾਂ ਸਾਢੇ ਸੱਤ ਸੌ ਮੈਂਬਰ ਆ ਸਾਡੇ ਕੋਲੇ, ਤਾਂ ਛੇ ਸੌ ਮੈਂਬਰ ਆ ਜਿਹੜੇ ਉਹ ਮਰੀਜ਼ ਨੇ ਸਾਡੇ ਕੋਲੇ। ਪੰਜਾਹ ਕੁ ਬੱਚੇ ਨੇ ਜਿਨ੍ਹਾਂ ਦਾ ਕੋਈ ਟ੍ਰੀਟਮੈਂਟ ਨਹੀਂ ਚੱਲਦਾ, ਤੇ ਪੰਜਾਹ ਸੱਠ ਕੁ ਮੈਂਬਰ ਦੂਸਰੇ ਹੋਣਗੇ ਜਿਹੜੇ ਠੀਕ ਹੋ ਚੁੱਕੇ ਨੇ, ਜਿਨ੍ਹਾਂ ਦੀ ਕੋਈ ਦਵਾਈ ਨਹੀਂ ਚੱਲਦੀ। ਬਾਕੀ ਹਰ ਇੱਕ ਮੈਂਬਰ ਦੀ ਸਾਡੇ ਘਰ ਦੇ ਦੀ ਕਿਸੇ ਨਾ ਕਿਸੇ ਬਿਮਾਰੀ ਦੇ ਕਾਰਨ ਉਹਨਾਂ ਦੀ ਮੈਡੀਸਿਨ ਚੱਲਦੀ ਆ, ਉਹਨਾਂ ਦਾ ਟ੍ਰੀਟਮੈਂਟ ਚੱਲਦਾ ਵਾ। ਤੇ ਫਿਰ ਜਿਵੇਂ ਹੁਣ ਬਾਪੂ ਜੀ ਨੇ ਸਾਡੇ ਅੱਖਾਂ ਤੋਂ ਬਲਾਈਂਡ ਨੇ ਬਾਪੂ ਜੀ, ਬਾਪੂ ਜੀ ਨੂੰ ਦੀਂਹਦਾ ਨਹੀਂ, ਕੁਲਵੰਤ ਸਿੰਘ ਜੀ ਨੇ, ਤੁਸੀਂ ਦੇਖਿਆ ਸੀ ਇਹਨਾਂ ਨੂੰ, ਬਾਪੂ ਜੀ ਨੂੰ ਅਸੀਂ ਐਮਪੀ ਦੇ ਵਿੱਚੋਂ, ਮਹਾਰਾਸ਼ਟਰ ਦੇ ਵਿੱਚੋਂ ਸਾਨੂੰ ਵੀਡੀਓ ਭੇਜੀ ਗਈ ਸੀ ਵੀ ਅੱਖਾਂ ਤੋਂ ਬਲਾਈਂਡ ਬਾਪੂ ਢਾਬੇ ਤੇ ਪਿਆ ਵਾ। ਫਿਰ ਉੱਥੋਂ ਅਸੀਂ ਟਰੱਕ ਵਾਲੇ ਵੀਰਾਂ ਨੇ ਸਾਡੀ ਮਦਦ ਕੀਤੀ, ਉੱਥੋਂ ਟਰੱਕ ਵਾਲੇ ਵੀਰ ਸਾਡੇ ਤੱਕ ਪਹੁੰਚਾ ਕੇ ਗਏ ਸੀ। ਹੁਣ ਬਾਪੂ ਜੀ ਵੀ ਐਡਮਿਟ ਨੇ ਹਸਪਤਾਲ 'ਚ। ਬੂਟਾ ਸਿੰਘ ਜੀ ਨੇ, ਇਹਨਾਂ ਦਾ ਵੀ ਆਪਰੇਸ਼ਨ ਹੋਣ ਵਾਲਾ ਵਾ। ਇੱਕ ਜਵਾਨ ਬੇਟਾ ਸੀ, ਇਸ ਦੁਨੀਆ ਤੋਂ ਚਲਿਆ ਗਿਆ, ਪਿੱਛੇ ਪਰਿਵਾਰ ਦੇ ਵਿੱਚ ਇਹੀ ਸੀਗੇ ਜਿਹੜੇ ਜ਼ਿੰਮੇਵਾਰੀ ਚੱਕਣ ਵਾਲੇ, ਬੇਟਾ ਤੁਰ ਗਿਆ। ਇਦਾਂ ਹੀ ਇਹ ਵੀਰ ਦੀ ਪਿੱਛੋਂ ਬੈਕ ਸਾਈਡ ਸਾਰੀ ਗਲੀ ਹੋਈ ਆ, ਐਡੇ ਐਡੇ ਵੱਡੇ ਜ਼ਖਮ। ਅੰਮ੍ਰਿਤਪਾਲ ਸਿੰਘ ਨਾਮ ਆ, ਐਕਸੀਡੈਂਟ ਹੋ ਗਿਆ ਸੀਗਾ, ਰੀੜ੍ਹ ਦੀ ਹੱਡੀ ਟੁੱਟ ਗਈ, ਥੱਲਿਓਂ ਵਾਲਾ ਹਿੱਸਾ ਸਾਰਾ ਗਲ ਗਿਆ। ਇਦਾਂ ਹੀ ਬਾਪੂ ਸਤਿ ਸ੍ਰੀ ਅਕਾਲ, ਠੀਕ ਹੋ? ਤੇ ਬਾਪੂ ਜੀ ਰਾਮ ਸੇਵਕ ਹੈ ਜੀ, ਅੱਖਾਂ ਦਾ ਆਪਰੇਸ਼ਨ ਹੋਇਆ। ਬਾਪੂ ਰਾਮ ਸੇਵਕ ਨੂੰ ਦਿਖਾਈ ਨਹੀਂ ਸੀ ਦਿੰਦਾ, ਜਦੋਂ ਆਏ ਸੀ ਬਿਲਕੁਲ ਹੀ ਬਲਾਈਂਡ ਸੀ ਬਾਪੂ ਜੀ ਜਦੋਂ ਸਾਨੂੰ ਮਿਲੇ ਸੀ। ਬਾਪੂ ਜੀ ਕਿਵੇਂ ਆ, ਦਿਖਦਾ ਹੁਣ? ਆ ਕਿਤਨੀ ਉਂਗਲ ਹੈ? ਆ ਕਿਤਨੀ ਉਂਗਲੀ ਹੈ? ਦੋ ਹੈ। ਆਪ ਕਿਤਨੀ ਹੈ? ਇੱਕ। ਯਾਨੀ ਕਿ ਬਿਲਕੁਲ ਹੀ ਬਲਾਈਂਡ ਸੀ ਜਿੱਦਣ ਆਏ ਸੀਗੇ, ਤੇ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਰੇਸ਼ਨ ਹੋ ਗਿਆ, ਇੱਕ ਅੱਖ ਦਾ ਦਿਖਣ ਲੱਗ ਗਿਆ, ਹੌਲੀ ਹੌਲੀ ਦੂਸਰੀ ਅੱਖ ਦਾ ਵੀ ਹੋ ਜਾਊਗਾ। ਆਪਦੀ ਰੰਗਲੀ ਦੁਨੀਆ ਨੂੰ ਆਪਣੇ ਅੱਖਾਂ ਨਾਲ ਦੇਖ ਕੇ ਬਤੀਤ ਕਰ ਸਕਣਗੇ। ਤੇ ਇਦਾਂ ਹੀ ਇਹ ਵੀਰ ਦੀ ਹਾਲਤ ਤੁਸੀਂ ਦੇਖ ਹੀ ਸਕਦੇ ਹੋ। ਕੀ ਹਾਲ ਹੈ ਬੇਟਾ, ਠੀਕ ਆ? ਠੀਕ ਆ। ਤੇਰਾ ਨਾਂ ਕੀ ਆ? ਸ਼ਿਵਾ। ਸ਼ਿਵਾ ਕੀ ਹਾਲ ਨੇ ਹੁਣ?
ਠੀਕ ਹੈ, ਚਲੋ ਸ਼ੁਕਰ ਹੈ ਮਹਾਰਾਜ ਦਾ। ਸ਼ਿਵਾ ਨੂੰ ਕੀ ਹੋਇਆ ਸੀ? ਹਾਂ, ਇਹਦੀ ਨਾ ਆ ਫਟੀ ਹੋਈ ਸੀ, ਪੇਟ ਫਟਿਆ ਹੋਇਆ ਸੀ, ਅੰਤੜੀ, ਤੇ ਇੱਥੇ ਇਹਦੇ ਪੋਟੀ ਬਾਹਰ ਆ ਰਹੀ ਸੀ ਇੱਥੋਂ ਦੀ ਹੋਈ। ਤੇ ਇਹ ਗਰੀਬ ਮਜ਼ਦੂਰ ਬੰਦਾ ਇੱਥੇ ਆਇਆ ਤੇ ਇਹਦੀ ਪ੍ਰੋਬਲਮ ਆ ਗਈ ਪੇਟ ਦੇ ਵਿੱਚ, ਤੇ ਇਹਦਾ ਪੇਟ ਦਾ ਆਪਰੇਟ ਪੀਜੀਆਈ ਤੋਂ ਕਰਾ ਕੇ ਦੁਬਾਰਾ ਤਿੰਨ ਮਹੀਨੇ ਲਗਭਗ ਇਹਨੂੰ ਕਿਤੇ ਰੈਸਟ ਚਾਹੀਦੀ ਸੀ, ਘਰ 'ਚ ਰਹਿਣਾ ਸੀ ਇਹਨੇ ਜਿੱਥੇ ਇਹਦਾ ਟ੍ਰੀਟਮੈਂਟ ਹੁੰਦਾ, ਤੇ ਉਸ ਤੋਂ ਬਾਅਦ ਇਹਨੂੰ ਤਿੰਨ ਮਹੀਨੇ ਬਾਅਦ ਦੁਬਾਰਾ ਆਪਰੇਸ਼ਨ ਕੀਤਾ ਜਾਣਾ ਸੀ। ਪਰ ਇਹਦੇ ਕੋਲੇ ਤਾਂ ਕੋਈ ਜਗ੍ਹਾ ਨਹੀਂ ਸੀ, ਕੋਈ ਪਰਿਵਾਰ ਦਾ ਮੈਂਬਰ ਕਿਸੇ ਨੇ ਸਾਥ ਨਹੀਂ ਦਿੱਤਾ, ਸੜਕ ਤੇ ਹੀ ਪਿਆ ਸੀ, ਬਹੁਤ ਬੁਰੀ ਹਾਲਤ ਸੀ। ਉੱਥੋਂ ਵੀਰਾਂ ਨੇ ਸਾਡੇ ਨਾਲ ਸੰਪਰਕ ਕੀਤਾ, ਲੈ ਕੇ ਆਏ। ਹੁਣ ਇਹਦੀ ਸਰਜਰੀ ਹੋਣੀ ਹੈ। ਡਾਕਟਰ ਸਾਹਿਬ, ਕਦੋਂ ਕਹਿੰਦੇ ਸਰਜਰੀ ਨੂੰ?
ਮੰਡੇ ਤੱਕ ਕਿਹਾ ਉਹਨਾਂ ਨੇ। ਬਲੱਡ ਚੜਾਉਣਾ ਸੀ, ਅਸੀਂ ਦੋ ਯੂਨਿਟ ਬਲੱਡ ਲਗਾ ਕੇ।
ਬਲੱਡ ਪੂਰਾ ਹੋ ਗਿਆ ਹੁਣ?
ਸਹੀ ਹੋ ਗਿਆ, ਚੌਦਾਂ ਹੋ ਗਿਆ।
ਹਾਂ, ਚਲੋ ਵਾਹਿਗੁਰੂ ਕਿਰਪਾ ਕਰਨ, ਇਹਦਾ ਆਪਰੇਸ਼ਨ ਹੋ ਜਾਵੇ, ਇਹਦੀ ਪੋਟੀ ਵਾਲੀ ਥਾਂ ਤੋਂ ਇਹਨੂੰ ਪੋਟੀ ਆਵੇ। ਜਿਹੜਾ ਪੇਟ ਦੇ ਉੱਤੋਂ ਦੀ ਹੁਣ ਪੋਟੀ ਆ ਰਹੀ ਆ, ਉਹ ਆਪਰੇਸ਼ਨ ਕਰਕੇ ਡਾਕਟਰ ਬੰਦ ਕਰ ਦੇਣਗੇ।